ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਕਾਸ਼ ਸ਼ਰਮਾ ਤੁਹਾਡਾ ਸਵਾਗਤ ਕਰਦਾ। ਪੰਜਾਬ ਦੇ ਨੌਜਵਾਨ ਜਿੱਥੇ 40-40, 50-50 ਲੱਖ ਰੁਪਈਆ ਲਗਾ ਕੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਡੌਂਕੀਆਂ ਲਗਾ ਲਗਾ ਕੇ ਵਿਦੇਸ਼ਾਂ ਦੇ ਵਿੱਚ ਪਹੁੰਚ ਰਹੇ ਨੇ, ਉੱਥੇ ਹੀ ਪੰਜਾਬ ਦੇ ਕੁਝ ਨੌਜਵਾਨਾਂ ਨੇ ਇੱਕ ਵੱਖਰੀ ਪਹਿਲ ਕਦਮੀ ਕੀਤੀ ਹੈ। ਦੱਸ ਦਈਏ ਕਿ ਸ਼ਹਿਰ ਅਹਿਮਦਗੜ੍ਹ ਦੇ ਵਿੱਚ ਖੜੇ ਆ, ਜਿੱਥੇ ਇੱਕ ਸਰਦਾਰ ਪਿਓ ਪੁੱਤ ਨੇ ਇੱਕ ਸੋਇਆ ਚਾਪ ਦੀ ਜਿਹੜੀ ਉਹ ਕਾਰਟ ਲਗਾਇਆ ਹੋਇਆ ਹੈ, ਰੇਹੜੀ ਲਗਾਈ ਹੋਈ ਹੈ ਤੇ ਜਿਸ ਦੇ ਵਿੱਚ ਕਹਿ ਲਈਏ ਵੱਖ-ਵੱਖ ਤਰ੍ਹਾਂ ਦੀਆਂ ਵੱਖ-ਵੱਖ ਟੇਸਟ ਵਾਲੀ ਜਿਹੜੀ ਸੋਇਆ ਚਾਪ ਕਹਿ ਲਈਏ ਗ੍ਰਾਹਕਾਂ ਨੂੰ ਖਵਾਈ ਜਾਂਦੀ ਹੈ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਕਿ ਆਖਿਰ ਇਹ ਕਦੋਂ ਤੋਂ ਕੰਮਕਾਰ ਕਰਦੇ ਆ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕੀ ਨਾਮ ਹੈ ਸਰ ਤੁਹਾਡਾ?
ਸਤਨਾਮ ਸਿੰਘ ਜੀ।
ਸਤਨਾਮ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਇੱਕ ਤਾਂ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਬਹੁਤ ਕਰੇਜ਼ ਹੈ ਕਿ 40-40, 50-50 ਲੱਖ ਰੁਪਈਆ ਲਗਾ ਕੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਪਰ ਤੁਹਾਡੇ ਦਿਮਾਗ ਦੇ ਵਿੱਚ ਕਿੱਥੋਂ ਆਇਆ, ਤੁਸੀਂ ਤੇ ਤੁਹਾਡੇ ਪੁੱਤਰ ਕਹਿ ਲਈਏ ਸਾਬਤ ਸੂਰਤ ਹੋ ਕੇ ਵੀ ਇਹ ਕੰਮ ਕਰ ਰਹੇ ਹੋ?
ਦੇਖੋ ਜੀ, ਬੰਦਾ ਕੰਮ ਮਿਹਨਤ ਕਰਨ ਵਾਲਾ ਹੋਵੇ, ਇੱਥੇ ਹੀ ਅਮਰੀਕਾ ਜੇ ਵਿਦੇਸ਼ਾਂ ਨੂੰ ਜਾਣ ਨਾਲੋਂ ਇੱਥੇ ਜੇ ਵਧੀਆ ਮਿਹਨਤ ਕੀਤੀ ਹੋਵੇ ਤਾਂ ਇਨਸਾਨ ਸਭ ਕੁਝ ਹੀ ਪ੍ਰਾਪਤ ਕਰ ਸਕਦਾ।
ਜੀ, ਤੇ ਕਿਵੇਂ ਆਇਆ ਦਿਮਾਗ ਦੇ ਵਿੱਚ ਵੀ ਇਹੀ ਕੰਮ ਕੀਤਾ ਜਾ ਸਕੇ? ਸਭ ਤੋਂ ਪਹਿਲਾਂ ਇਹ ਦੱਸੋ ਵੀ ਇਹ ਸਿੱਖਿਆ ਕਿੱਥੋਂ ਹੈ?
ਇਹ ਮੇਰੇ ਬੇਟੇ ਨੇ ਸਿੱਖਿਆ ਹੋਇਆ। ਮੈਂ ਉਹਨਾਂ ਦੇ ਨਾਲ ਇੱਕ ਪਾਰਟ ਟਾਈਮ ਕੰਮ ਕਰਦਾ, ਮੈਂ ਸਰਵਿਸ ਕਰਦਾ।
ਠੀਕ ਹੈ, ਕੀ ਕੰਮ ਕਰਦੇ ਤੁਸੀਂ?
ਮੈਂ ਪੇਪਰ ਮਿਲ ਦੇ ਵਿੱਚ ਸਰਵਿਸ ਕਰਦਾ।
ਠੀਕ ਹੈ।
ਮੈਂ ਇਹਨਾਂ ਦੇ ਨਾਲ ਸ਼ਾਮ ਨੂੰ ਆਣ ਕੇ ਇਹਨਾਂ ਦਾ ਕੰਮ ਦੇ ਵਿੱਚ ਸਹਿਯੋਗ ਦਿੰਦਾ।
ਸਹਿਯੋਗ ਦਿੰਦੇ ਹੋ।
ਹਾਂਜੀ।
ਕਿੰਨੇ ਤੋਂ ਕਿੰਨੇ ਦਾ ਸਮਾਂ ਰੱਖਿਆ ਹੋਇਆ ਜੋ?
ਆਪਾਂ ਜੀ 4:30 ਤੋਂ ਆ ਜਾਈਦਾ ਇੱਥੇ, 4:30 ਤੋਂ ਲੈ ਕੇ ਅਸੀਂ 10 ਵਜੇ ਤੱਕ ਇੱਥੇ ਕੰਮ ਕਰਦੇ ਹਾਂ।
ਅੱਛਾ, ਗਾਹਕ ਤੁਹਾਡੇ ਕੋਲੇ ਕਹਿ ਲਈਏ ਇੱਕ ਤਾਂ ਕਹਿ ਲਈਏ ਪ੍ਰਵਾਸੀ ਮਜ਼ਦੂਰ ਹੁੰਦੇ ਨੇ ਜਿਹੜੇ ਸਾਫ਼ ਸਫਾਈ ਦਾ ਧਿਆਨ ਨਹੀਂ ਹੁੰਦਾ, ਪਰ ਅਸੀਂ ਦੇਖਿਆ ਕਿ ਤੁਹਾਡੇ ਜਿਹੜੇ ਬੇਟੇ ਨੇ ਇਸ ਟਾਈਮ ਉਹਨਾਂ ਦੇ ਹੱਥਾਂ ਦੇ ਵਿੱਚ ਗਲਵਜ਼ ਪਾਏ ਹੋਏ ਨੇ, ਸਾਫ਼ ਸਫਾਈ ਦਾ ਪੂਰਨ ਤੌਰ ਤੇ ਧਿਆਨ ਰੱਖਿਆ ਜਾਂਦਾ ਹੈ।
ਹਾਂਜੀ, ਦੇਖੋ ਜੀ, ਖਾਣ ਵਾਲੀ ਚੀਜ਼ ਜੇ ਸਾਫ਼ ਤਰ੍ਹਾਂ ਵਧੀਆ ਤਰੀਕੇ ਨਾਲ ਬਣਾਵਾਂਗੇ ਤਾਂ ਗਾਹਕ ਵੀ ਉਹ ਚੀਜ਼ ਨੂੰ ਪਸੰਦ ਕਰਦਾ। ਇਸ ਕਰਕੇ ਇਹ ਪਹਿਲਾਂ ਕੋਈ ਵੀ ਚੀਜ਼ ਬਣਾਉਣ ਤੋਂ ਪਹਿਲਾਂ ਆਪਣੀ ਸਫਾਈ ਜ਼ਰੂਰੀ ਆ। ਜੇ ਅਸੀਂ ਸਫਾਈ ਰੱਖਾਂਗੇ ਤਾਂ ਹੀ ਅਸੀਂ ਕਿਸੇ ਨੂੰ ਕੋਈ ਚੰਗਾ ਦੇ ਸਕਦੇ ਹਾਂ। ਇਸ ਕਰਕੇ ਪਹਿਲਾਂ ਕੰਮ ਵਿੱਚ ਧਿਆਨ ਆ, ਬਾਅਦ ਦੇ ਵਿੱਚ ਅਸੀਂ ਆਪਣੇ ਕੰਮ ਦੇ ਨਾਲ ਜੁੜ ਕੇ ਰਹਿੰਦੇ ਹਾਂ ਜੀ।
ਜੀ, ਨੌਜਵਾਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਨਾਲ ਉਹਨਾਂ ਦਾ ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਮੋਹਿਤ ਸਿੰਘ ਬਨਿਆਲ।
ਹਾਂਜੀ, ਮੋਹਿਤ ਸਿੰਘ ਜੀ।
ਮੋਹਿਤ ਸਿੰਘ ਬਨਿਆਲ। ਹਾਂਜੀ।
ਮੋਹਿਤ ਜੀ, ਅੱਛਾ, ਕਿਵੇਂ ਆਇਆ ਦਿਮਾਗ ਦੇ ਵਿੱਚ, ਪੰਜਾਬ ਦੇ ਨੌਜਵਾਨ ਤਾਂ ਕਹਿ ਲਈਏ ਵਿਦੇਸ਼ਾਂ ਦਾ ਜਿਹੜਾ ਰੁਖ ਕਰਦੇ ਆ ਰਹੇ ਨੇਗੇ ਤੇ ਵਿਦੇਸ਼ਾਂ ਨੂੰ 40-40, 50-50 ਲੱਖ ਰੁਪਈਆ ਲਾ ਕੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਵੀ ਇੱਥੇ ਹੀ ਜਿਹੜਾ ਇਹ ਕੰਮ ਕਰਨਾ?
ਹਾਂਜੀ। ਮੇਰੇ ਕੋਲ ਇੱਕ ਸਾਲ ਹੋ ਗਿਆ ਕਰਦੇ ਨੂੰ, ਮਤਲਬ ਕੰਮ ਸੋਚ ਰਿਹਾ ਸੀ ਮੈਂ ਆਪਣਾ ਕੰਮ ਕਰ ਰਿਹਾ, ਮਤਲਬ ਅੱਜ ਉਹ ਦਿਨ ਆ ਗਏ, ਮੈਂ ਕੰਮ ਕਰ ਰਿਹਾ ਆਪਣਾ ਆਪ।
ਹੂੰ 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 ਤੇ ਆਮਦਨ ਵਧੀਆ ਹੋ ਜਾਂਦੀ ਹੈ, ਸਭ ਤੋਂ ਪਹਿਲਾਂ ਇਹ ਦੱਸੋ।
ਹਾਂਜੀ, ਹੋ ਜਾਂਦੀ ਹੈ, ਮਤਲਬ ਖਰਚਾ ਨਿਕਲ ਆਉਂਦਾ, ਮਤਲਬ ਬਾਬੇ ਦੀ ਕਿਰਪਾ ਨਾਲ ਵਧੀਆ ਮਤਲਬ।
ਠੀਕ ਹੈ।
ਹਾਂਜੀ।
ਤੇ ਸਿੱਖਿਆ ਕਿੱਥੋਂ ਸੀ ਇਹ ਕੰਮ?
ਮੈਂ ਨਾਨਕੇ, ਮੇਰੇ ਨਾਨਕੇ ਨੇ ਹੁਸ਼ਿਆਰਪੁਰ, ਉੱਥੋਂ ਉਹਨਾਂ ਕੰਮ ਆ, ਉਹਨਾਂ ਤੋਂ ਸਿੱਖਿਆ ਮੈਂ।
ਹਾਂਜੀ ਹਾਂਜੀ, ਉਹਨਾਂ ਦਾ ਕੰਮ ਹੈ ਪਹਿਲਾਂ ਹੀ ਇਹ ਹੈ।
ਹਾਂਜੀ। ਹਾਂਜੀ।
ਤੇ ਇਸ ਤੋਂ ਪਹਿਲਾਂ ਕੋਈ ਕੰਮ ਕਰਦੇ ਸੀ ਜਾਂ?
ਮੈਂ ਜੋਬ ਕਰ ਰਿਹਾ ਸੀ ਮਤਲਬ ਨੰਦੇਸ਼ਰ ਮਾਰਕੀਟ 'ਚ ਹੰਗਰ ਸਕੇਅਰ। ਹਾਂਜੀ।
ਤੇ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਇਟਲੀ ਦਾ ਵੀਜ਼ਾ ਲੱਗ ਗਿਆ ਸੀ ਤੇ ਕਹਿ ਦਈਏ ਵੀ ਏਜੰਟ ਰਿਫਿਊਜ਼ ਕਰ ਦਿੰਦੇ ਨੇ, ਉਹ ਬਾਹਰਲੀਆਂ ਕੰਟਰੀਆਂ ਰਿਫਿਊਜ਼, ਪਰ ਤੁਸੀਂ ਰਿਫਿਊਜ਼ ਕਰਤਾ ਜੀ ਮੈਂ ਇਟਲੀ ਜਾਣਾ ਹੀ ਹੈ।
ਮੈਂ ਇਟਲੀ ਜਾਣਾ ਨਹੀਂ, ਮਤਲਬ ਕਿ ਇੱਥੇ ਹੀ ਕੰਮ ਕਰਨਾ ਹੈ, ਮਤਲਬ ਇਟਲੀ ਮਤਲਬ ਜਾਣ ਨੂੰ ਬਾਹਰ ਜਾ ਸਕਦਾ ਪਰ ਨਹੀਂ, ਇੱਥੇ
ਇਹ ਕੀ ਕਹੀਏ ਵੀ ਪੰਜਾਬ ਦੇ ਨਾਲ ਮੋਹ ਪਿਆਰ ਹੈ ਜਾਂ ਫਿਰ ਇਸ ਕੰਮ ਦੇ ਨਾਲ ਮੋਹ ਪਿਆਰ ਹੈ?
ਪੰਜਾਬ ਦੇ ਨਾਲ ਵੀ ਕੰਮ ਹੈਗਾ ਮੋਹ ਤੇ ਮੈਂ ਕੰਮ ਨਾਲ ਵੀ ਮੋਹ ਆ।
ਤੁਹਾਡੇ ਫਾਦਰ ਸਾਹਿਬ ਨੇ ਜਿਹੜੇ ਕਿੰਨੀ ਕੁ ਮਦਦ ਕਰਦੇ ਨੇ ਤੁਹਾਡੇ ਕੰਮ ਦੇ ਵਿੱਚ?
ਹਾਂਜੀ। ਮਤਲਬ ਉਹ ਸ਼ਾਮ ਨੂੰ ਆ ਜਾਂਦੇ ਨੇ, ਮਤਲਬ ਘਰੇ, ਮਤਲਬ ਮੰਮਾ ਹੋ ਗਏ, ਸਿਸਟਰ ਹੋ ਗਏ, ਹੈਲਪ ਕਰ ਰਹੇ ਨੇ, ਮਤਲਬ ਸ਼ਾਮ ਨੂੰ ਫਾਦਰ ਸਾਹਿਬ ਆ ਜਾਂਦੇ ਇੱਥੇ।
ਹੂੰ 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 ਤੇ ਟਾਈਮਿੰਗ ਕੀ ਰੱਖੀ ਹੈ ਤੁਸੀਂ ਇੱਥੇ?
ਟਾਈਮ ਹੈਗੇ ਮਤਲਬ 5 ਤੋਂ ਲੈ ਕੇ 10 ਵਜੇ ਤੱਕ। ਹਾਂਜੀ।
ਕਸਟਮਰ ਆ ਕੇ ਵੇਟ ਕਰਦੇ ਨੇ, ਅਸੀਂ ਸੁਣਿਆ ਤੁਹਾਡੇ ਕੋਲੇ ਆ ਕੇ, ਤੇ ਵੀ ਵੇਟ ਕਰਨੀ ਪੈਂਦੀ ਹੈ।
ਹਾਂਜੀ।
ਤੁਹਾਡਾ ਜਿਹੜਾ ਸ਼ਾਮ ਦਾ ਹੀ ਸਮਾਂ ਕਿਉਂ ਰੱਖਿਆ ਹੋਇਆ ਜੀ? ਸਵੇਰ ਤਿਆਰੀਆਂ ਵਗੈਰਾ ਕਰਦੇ ਹੋ ਕਿਵੇਂ?
ਹਾਂਜੀ, ਤਿਆਰੀ ਮਤਲਬ ਟਾਈਮ ਲੱਗਿਆ, 7-8 ਘੰਟੇ ਪ੍ਰੋਸੈਸ ਹੈਗਾ। ਹਾਂਜੀ।
ਤੇ ਪੜ੍ਹਾਈ ਕਿੰਨੀ ਕੀਤੀ ਹੋਈ ਹੈ ਤੁਹਾਡੀ?
ਪੜ੍ਹਾਈ ਮੈਂ ਮਤਲਬ 12 ਪਾਸ ਹਾਂ।
12ਵੀਂ ਪਾਸ।
ਹਾਂਜੀ।
ਤੇ ਉਸ ਤੋਂ ਬਾਅਦ ਕੋਈ ਹੋਰ ਨਹੀਂ ਆਇਆ ਵੀ ਕੋਈ ਹੋਰ ਕੋਰਸ ਕਰ ਲਈਏ?
ਕੋਰਸ ਵੀ ਕੀਤੇ ਹੋਏ ਆ, ਪਰ ਨਹੀਂ, ਮਤਲਬ ਆਹੀ ਕੰਮ ਕਰਨਾ ਹੁਣ।
ਵੀ ਇਸੇ ਕੰਮ ਦੇ ਵਿੱਚ ਸੰਤੁਸ਼ਟੀ ਮਿਲੀ ਹੈ ਜੀ।
ਹਾਂਜੀ।
ਤੇ ਫਿਲਹਾਲ ਪ੍ਰਕਿਰਿਆ ਕੀ ਹੈ, ਕਿੰਨਾ ਸਮਾਂ ਦਿੰਦੇ ਹੋ ਇਸ ਚੀਜ਼ ਨੂੰ ਤੁਸੀਂ?
ਇਸ ਚੀਜ਼ ਨੂੰ ਮਤਲਬ ਜੇ ਆਪਾਂ ਬਣਾਉਣ ਦੇ ਤਰੀਕੇ ਦੇਖੀਏ ਤਾਂ ਘੱਟੋ ਘੱਟ 7-8 ਘੰਟੇ ਲੱਗ ਜਾਂਦੇ ਨੇ।
7-8 ਘੰਟੇ ਲੱਗ ਜਾਂਦੇ ਨੇ।
ਹਾਂਜੀ।
ਫਿਰ ਸ਼ਾਮ ਨੂੰ ਇੱਥੇ ਤੁਸੀਂ ਕਿੰਨੇ ਵਜੇ ਤੱਕ ਰੁਕਦੇ ਹੋ?
ਮੈਂ 10 ਵਜੇ ਤੱਕ, ਮਤਲਬ 5 ਵਜੇ ਸਟਾਰਟਿੰਗ ਹੋ ਕੇ 5:60 ਰੈਡੀ ਹੁੰਦਾ ਹੈ, ਉਦੋਂ ਆਰਡਰ ਸ਼ੁਰੂ ਹੋ ਜਾਂਦਾ ਹੁਣ ਤੇ ਰਾਤ 10 ਵਜੇ ਤੱਕ।
ਕਹਿੰਦੇ ਅਹਿਮਦਗੜ੍ਹ ਦੇ ਵਿੱਚ ਪਿਓ ਪੁੱਤ ਮਸ਼ਹੂਰ ਨੇ ਵੀ ਜੇ ਖਾਣੀ ਹੈ ਸੋਇਆ ਚਾਂਪ, ਕੁਛ ਵੀ ਇਦਾਂ ਦਾ ਖਾਣਾ ਤਾਂ ਤੁਹਾਡੇ ਕੋਲ ਹੀ ਆਉਣਾ।
ਹਾਂਜੀ, ਸਹੀ ਗੱਲ ਹੈ।
ਸਹੀ ਗੱਲ ਹੈ?
ਥੋੜ੍ਹਾ ਜਿਹਾ ਮੈਂ ਹਾਈਜੀਨਿਕ ਕਰਕੇ, ਮਤਲਬ ਕਿ ਲੋਕੀ ਦੇਖੋ ਜੇ ਆਪਾਂ ਕਿਸੇ ਨੂੰ ਹਾਈਜੀਨ 'ਚ ਉਹ ਅਗਲਾ ਆਉਂਦਾ, ਬਾਕੀ ਟੇਸਟ ਵੀ ਹੁੰਦਾ, ਮਤਲਬ ਟੇਸਟ ਦੇਖ ਕੇ ਲੋਕੀ ਜ਼ਿਆਦਾ ਆ ਰਹੇ ਨੇ।
ਕੀ ਕਹੋ,
ਹਾਂਜੀ।
ਟੇਸਟ ਹੈ ਕਿ ਪਿਆਰ ਹੈ ਨਾਲ?
ਪਿਆਰ ਵੀ ਹੈ, ਟੇਸਟ ਵੀ ਹੈ, ਮਤਲਬ ਕੰਬੀਨੇਸ਼ਨ ਆ। ਹਾਂਜੀ, ਕੰਬੀਨੇਸ਼ਨ ਕਿ ਚਾਂਪ ਬਣਦੀ ਹੈ ਪਿਆਰ ਨਾਲ, ਟੇਸਟ ਨਾਲ ਵੀ।
ਕੰਬੀਨੇਸ਼ਨ ਹੈ।
ਹਾਂਜੀ।
ਠੀਕ ਹੈ। ਤੇ ਉਹ ਨੌਜਵਾਨ ਜੋ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਕਹਿ ਲਈਏ ਜਾਂ ਪੰਜਾਬ ਦੇ ਵਿੱਚ ਰਹਿ ਕੇ ਇਸ ਵੇਲੇ ਵਿਹਲੇ ਘੁੰਮ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਜੀ?
ਹਾਂਜੀ। ਹਾਂਜੀ। ਮਤਲਬ ਮੇਰੇ ਹਿਸਾਬ ਨਾਲ ਤਾਂ ਮਤਲਬ ਕੰਮ ਕਰਨ ਦੇ ਇਸ ਉਮਰ 'ਚ। ਦੇਖੋ ਮਤਲਬ ਜੇ ਤੁਸੀਂ ਹੁਣ ਕੰਮ ਸ਼ੁਰੂ ਕਰੋਗੇ ਤਾਂ ਮਤਲਬ 5-6 ਸਾਲ ਤੱਕ ਆਪਦਾ ਬਿਜ਼ਨਸ ਸੈੱਟ ਹੋ ਜਾਂਦਾ।
ਹੂੰ
ਟਾਈਮ ਜ਼ਰੂਰ ਸਬਰ ਚਾਹੀਦਾ, ਪਰ ਕੰਮ ਸੈੱਟ ਹੋ ਜਾਂਦਾ।
ਹੂੰ ਹੂੰ ਅੱਛਾ, ਇੱਕ ਵੱਖਰੀ ਜਿਹੀ ਚੀਜ਼ ਦੇਖਣ ਨੂੰ ਮਿਲੀ, ਕਹਿ ਲਈਏ ਮਨ ਜਿਹੜਾ ਬੜਾ ਰੂਹ ਖੁਸ਼ ਹੋਈ ਹੈ ਕਿ ਇੱਕ ਤਾਂ ਨੇੜੇ ਗੁਰੂ ਘਰ ਹੈ, ਉਸ ਦੀ ਬਾਣੀ ਕੰਨਾਂ ਦੇ ਵਿੱਚ ਪੈ ਰਹੀ ਹੈ ਤੇ ਇੱਕ ਤੁਸੀਂ ਵੀ ਮਤਲਬ ਆਪਣੀ ਇਸ ਰੇਹੜੀ ਦੇ ਉੱਤੇ ਗੁਰਬਾਣੀ ਲਾ ਕੇ ਰੱਖਦੇ ਹੋ।
ਹਾਂਜੀ।
ਕਾਰਨ ਕੀ ਹੈ ਇਹ, ਮਤਲਬ ਕਿੱਦਾਂ ਦਿਮਾਗ ਦੇ ਵਿੱਚ ਆਉਂਦਾ? ਕਈ ਰੇਹੜੀ ਵਾਲੇ ਤਾਂ ਜੀ ਗਾਣੇ ਲਾ ਕੇ ਰੱਖਦੇ ਨੇ ਵੀ ਸਾਡੇ ਜਿਹੜੇ ਕਸਟਮਰ ਨੇ ਉਹ ਵੀ ਦੇਖਣਗੇ, ਸੁਣਨਗੇ।
ਹਾਂਜੀ, ਮਤਲਬ ਵਾਹਿਗੁਰੂ ਨਾਲ ਮਤਲਬ ਕੰਬੀਨੇਸ਼ਨ ਬਣ ਜਾਂਦਾ, ਅਟੈਚਮੈਂਟ ਹੋ ਜਾਂਦੀ ਹੈ। ਮਤਲਬ ਜੋ ਕੰਮ ਮਤਲਬ ਵਧੀਆ ਨਾਲ ਦਿਲ ਲੱਗਾ ਰਹਿੰਦਾ ਆ, ਨਾਲੇ ਐ ਮਤਲਬ ਬਾਣੀ ਪਈ ਰਹਿੰਦੀ ਹੈ। ਮੈਂ ਗੁਰੂ ਘਰ ਵੀ ਨੇੜੇ ਨੇ, ਗੁਰਦੁਆਰਾ ਵੀ ਲੱਗੇ ਹੋਇਆ। ਹਾਂਜੀ।
ਤੇ ਮਿਹਨਤ ਜ਼ਰੂਰੀ ਹੈ ਜੇ ਬੰਦੇ ਨੇ ਕਾਮਯਾਬ ਹੋਣਾ।
ਮਿਹਨਤ ਜ਼ਰੂਰੀ ਹੈ ਹਾਂਜੀ।
ਕਹਿ ਲਈਏ ਵੀ ਵਿਦੇਸ਼ਾਂ ਵਾਲਾ ਰੁਪਈਆ ਇੱਥੇ ਕਮਾ ਰਹੇ ਹੋ?
ਹਜੇ ਨਹੀਂ, ਪਰ ਅੱਗੇ ਕਮਾਵਾਂਗੇ। ਹਾਂਜੀ, ਰੇਹੜੀ ਤੋਂ ਮਹਿਲ ਤੱਕ ਜਾਵਾਂਗੇ।
ਕੋਸ਼ਿਸ਼ ਜਾਰੀ ਹੈ।
ਹਾਂਜੀ,
ਤੇ ਬਹੁਤ ਬਹੁਤ ਸ਼ੁਕਰੀਆ ਮੋਹਿਤ ਜੀ ਗੱਲਬਾਤ ਕੀਤੀ।
ਧੰਨਵਾਦ ਜੀ।
ਤੇ ਇਹ ਸਨ ਮੋਹਿਤ ਤੇ ਉਹਨਾਂ ਦੇ ਫਾਦਰ ਸਾਹਿਬ, ਜੋ ਕਹਿ ਲਈਏ ਬਾਬੇ ਨਾਨਕ ਜੀ ਦੇ ਫਲਸਫੇ ਦੇ ਉੱਤੇ ਚੱਲਦੇ ਹੋਏ ਕਹਿ ਲਈਏ ਦਸਾਂ ਨੌਹਾਂ ਦੀ ਕਿਰਤ ਕਰ ਰਹੇ ਨੇ ਤੇ ਲੋਕਾਂ ਨੂੰ ਆਪਣੇ ਪਿਆਰ ਮੁਹੱਬਤ ਵੀ ਹੈ ਜਿਹੜਾ ਇਸ ਖਾਣ ਪੀਣ ਦੇ ਨਾਲ ਨਾਲ ਵਰਤਾ ਰਹੇ ਨੇ। ਕਿਤੇ ਨਾ ਕਿਤੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਅਜਿਹੇ ਨੌਜਵਾਨਾਂ ਤੋਂ ਤੇ ਉਹਨਾਂ ਦੇ ਫਾਦਰ ਸਾਹਿਬ ਤੋਂ ਸੇਧ ਲੈਣੀ ਚਾਹੀਦੀ ਹੈ ਜੋ ਵਿਦੇਸ਼ਾਂ ਦੇ ਵਿੱਚ 50-50 ਲੱਖ ਰੁਪਈਆ ਲਾ ਕੇ ਉੱਥੋਂ ਡਿਪੋਰਟ ਹੋ ਕੇ ਹੁਣ ਵਾਪਿਸ ਆ ਰਹੇ ਨੇ। ਇੱਕ ਵੱਖਰੀ ਜਿਹੀ ਪਹਿਲ ਕੀਤੀ ਹੈ ਸਿੱਖ ਸਰਦਾਰ ਮੁੰਡਿਆਂ ਨੇ ਤੇ ਇੱਕ ਵੱਖਰੀ ਕੋਸ਼ਿਸ਼ ਹੈ। ਸਮਾਂ ਆਉਣ ਤੇ ਇਸ ਕੋਸ਼ਿਸ਼ ਨੂੰ ਬੂਰ ਜ਼ਰੂਰ ਪਊਗਾ ਤੇ ਹੌਸਲੇ ਜਿਹੜੇ ਬੁਲੰਦ ਨੇ ਤੇ ਕਹਿ ਰਹੇ ਨੇ ਕਿ ਅਸੀਂ ਕੱਚੇ ਕੋਠਿਆਂ ਤੋਂ ਮਹਿਲਾਂ ਤੱਕ ਦਾ ਸਫ਼ਰ ਇਸੇ ਰੇਹੜੀ ਦੇ ਉੱਤੋਂ ਤੈਅ ਕਰਾਂਗੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।